ਇੱਧਰ ਦਮਾਲੇ ਸਜਾਈ ਬੈਠੇ ਗੱਭਰੂ, ਕਹਿੰਦੇ ਨਾਲੇ ਸੀ ਸਾਰੇ
ਨਾਲੇ
ਪੁਆਇੰਟ ਹੈਗਾ। ਵੈਸੇ ਪੁੱਛ ਰਿਹਾ ਹਾਂ ਮੈਂ, ਉਵੇਂ ਨਹੀਂ ਗੱਲ ਕਰ ਰਿਹਾ ਵੀ।
ਤੈਨੂੰ ਛੱਡ ਕੇ ਬਾਕੀ ਸਾਰੇ।
ਨਾ ਨਾ, ਵੈਸੇ ਪੁੱਛ ਰਿਹਾ ਮੈਂ।
ਅੱਜ ਦਿਹਾੜੀ ਕਿੰਨੀ ਪਾਈ ਫਿਰ, ਸੱਚੀ ਦੱਸੀ।
आज हमारी दिहाड़ी सर खास नहीं बनी है और और जगहों के हिसाब से हमारा रूम सस्ता ही था सर, ऐसा कोई बात दिक्कत नहीं।
ਹਾਂ
ਸਸਤਾ ਕਿੱਥੇ ਆ? ਪੰਜ ਹਜ਼ਾਰ ਦੀ ਕਿਤੇ ਹੁਣ।
आपको भी जोशीमठ से लेकर आया है।
ਅੱਛਾ,
ਠੰਡ ਤਾਂ ਨਹੀਂ ਲੱਗਦੀ ਹੋਣੀ ਇਹਦੇ ਵਿੱਚ ਦੀ ਯਾਰ?
ये बहुत बढ़िया टोपी है जी, सबसे बढ़िया टोपी, भले थोड़ा महंगी है,
ਕਿਤਨੇ ਕੀ?
ਜਿਵੇਂ ਤੇਰੇ ਰੂਮ ਮਹਿੰਗਾ ਉਵੇਂ ਇਹ ਟੋਪੀ ਮਹਿੰਗੀ ਆ।
मात्र आपको पड़ेगी थ्री हंड्रेड की।
ਚੱਕ ਡੇਢ ਸੌ ਰੁਪਏ ਨੇ। ਮਿੱਤਰੋ, ਘੋੜਾ ਸਤਨਾਮ ਨੇ ਕਰਾਇਆ ਪੈਣਾ ਚਾਹ, ਸਾਰੀ ਟੀਮ ਨੂੰ ਚੜ ਗਿਆ। ਇੱਥੇ ਮਿੱਤਰੋ Registration ਹੁੰਦੀ ਆ, ਜੇ ਕਿਸੇ ਵੀਰ ਨੇ ਕਾਰਡ ਜਾ ਬਣਾਇਆ ਹਨਾ, ਤਾਂ ਕਾਰਡ ਜਾ ਆਪਦਾ ਨਾਲ ਲੈ ਕੇ ਆਇਓ ਇੱਥੇ, ਉਹ ਸਕੈਨ ਹੋ ਜਾਊਗਾ। ਜੇ ਨਹੀਂ ਵੀ ਬਣਾਇਆ, ਵੱਡੀ ਗੱਲ ਨਹੀਂ ਵਾਲੀ ਹੈ, ਜੇ ਨਹੀਂ ਵੀ ਬਣਾਇਆ ਤਾਂ ਇੱਥੇ ਐਡਰੈਸ ਨੋਟ ਹੋ ਜਾਊਗਾ, ਸਾਈਨ ਕਰਕੇ ਆਪਦਾ ਤੇ ਗਾਹਾਂ ਤੁਸੀਂ ਜਾ ਸਕਦੇ ਹੋ। ਪੱਚੀ ਹਜ਼ਾਰ ਕਿਲੋਮੀਟਰ ਹੋ ਗਿਆ।
ਹਾਂਜੀ, ਪੱਚੀ ਹਜ਼ਾਰ ਕਿਲੋਮੀਟਰ ਹੋ ਗਈ, ਸਤਾਰਾਂ ਸਟੇਟ ਹੋ ਗਈ, ਤੇਰਾਂ ਮਹੀਨੇ ਹੋਣ ਵਾਲੇ ਕੱਲ।
ਠੀਕ ਹੈ, ਤੇਰਾਂ ਮਹੀਨੇ ਹੋਣ ਵਾਲੇ ਆ।
ਕੱਲ ਹੋ ਜਾਣਗੇ ਤੇਰਾਂ ਮਹੀਨੇ।
ਠੀਕ ਹੈ, ਤੇਰਾਂ ਮਹੀਨੇ ਹੋ ਜਾਣਗੇ ਮਿੱਤਰੋ ਕੱਲ।
ਹਾਂਜੀ।
ਤੇਲ ਪਾਉਣਾ ਭੁੱਲ ਗਿਆ, ਟੈਂਕੀ ਗਿਆ ਸੀ ਭਰਾਉਣ ਨੂੰ ਤੇ ਅਸੀਂ ਫੁੱਲ ਕਰਾ ਲਈਆਂ ਸੀ, ਸਪਲੈਂਡਰ ਦੀ ਹੈਲਪ ਲੈ ਰਹੇ ਹਾਂ।
ਭੁੱਲ ਗਏ।
ਬਾਕੀ ਤਾਰੀ ਨੇ ਹਜੇ ਡਾਇਲੌਗ ਤਾਂ ਨਹੀਂ ਮਾਰਿਆ, ਤਾਰੀ ਨੇ ਤੇਲ ਕੱਢਣ ਲੱਗੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਟੀਮਾਂ ਹੋ ਚੁੱਕੀਆਂ ਮਿੱਤਰੋ ਰੈਡੀ, ਤੇ ਇੱਧਰ ਦਮਾਲੇ ਸਜਾਈ ਬੈਠੇ ਗੱਭਰੂ, ਕਹਿੰਦੇ ਨਾਲੇ ਸੀ ਸਾਰੇ
ਨਾਲੇ
ਪੁਆਇੰਟ ਹੈਗਾ। ਵੈਸੇ ਪੁੱਛ ਰਿਹਾ ਹਾਂ ਮੈਂ, ਉਵੇਂ ਨਹੀਂ ਗੱਲ ਕਰ ਰਿਹਾ ਵੀ।
ਤੈਨੂੰ ਛੱਡ ਕੇ ਬਾਕੀ ਸਾਰੇ।
ਨਾ ਨਾ, ਵੈਸੇ ਪੁੱਛ ਰਿਹਾ ਮੈਂ। ਆਪਣੇ ਸਾਰੇ ਯੂਜ਼ਰਸ ਮਿੱਤਰੋ ਆਪਾਂ ਨੂੰ ਜਾਣਦੇ ਆ। ਇੱਧਰ ਗੁੱਲੀ ਯਾਰ, ਗੁੱਲੀ ਫੱਟਾਂ।
ਰੈਡੀਆਂ ਤੂੰ ਨਾ ਤੋੜੇ ਤੂੰ ਮੂੰਹ ਤੋਂ ਗਿਆ।
ਆਪਾਂ ਮਿੱਤਰੋ ਨਹਾ ਨੂੰ ਕੇ ਰੈਡੀ ਹੋ ਚੁੱਕੇ ਆ, ਇਹਨਾਂ ਦੀਆਂ ਗੱਲਾਂ ਤੇ ਯਕੀਨ ਬਿਲਕੁਲ ਨਹੀਂ ਕਰਨਾ, ਇਹ ਉਹੀ ਖੋਰੂ ਪਾ ਰਹੇ ਆ। ਤੇ ਇੱਧਰ ਗੱਭਰੂ ਕਹਿੰਦੇ ਠੰਡ ਮੰਨ ਗਿਆ। ਟੈਂਪਰੇਚਰ ਕਿੰਨਾ ਇੱਥੇ?
ਟੈਂਪਰੇਚਰ ਤੇਰਾਂ ਤੇਰਾਂ ਡਿਗਰੀ ਆ।
ਤੇਰਾਂ ਡਿਗਰੀ ਸੈਲਸੀਅਸ ਮਿੱਤਰੋ ਟੈਂਪਰੇਚਰ ਆ, ਤੇ ਆਪਣੇ ਜਿਵੇਂ ਕਰੀਏ ਪੰਤਾਲੀ ਤੋਂ ਪਾਰ ਜਾ ਸਕਦਾ। ਤੇ ਆਹ ਕੋਟ ਦੇਖ ਕੇ ਤੁਹਾਨੂੰ ਤਾਰੀ ਵੀ ਭੈੜਾ ਲੱਗੀ ਜਾਂਦਾ ਹੋਣਾ ਨਾ ਤਾਰੀ, ਉਹਨਾਂ ਨੂੰ ਜਿਹੜੇ ਧੁੱਪ 'ਚ ਬੈਠੇ ਆ।
ਹਾਂ, ਧੁੱਪ ਚ ਹਾਂ।
ਪੁਆਇੰਟ ਆ ਗੱਲ 'ਚ। ਤੇ ਤਾਰੀ ਤਿੰਨ ਤਿੰਨ ਬੈਗ, ਬਾਕੀ ਮੇਕਅਪ ਦਾ ਸਮਾਨ ਬਾਈ ਕੋਲ ਸਾਰਾ ਹੁੰਦਾ ਹੀ ਆ, ਤੁਸੀਂ ਜਾਣਦੇ ਹੋ। ਤੇ ਇਧਰ ਯਾਰ ਦਿਲਪ੍ਰੀਤ, ਹੈਲੋ ਨਾਲ ਗੁੱਡ ਮਾਰਨਿੰਗ।
ਤੇਰਾਂ ਡਿਗਰੀ ਟੈਂਪਰੇਚਰ ਦਿਖਾ ਵੀ ਦੇ।
ਤੇਰਾਂ ਡਿਗਰੀ ਟੈਂਪਰੇਚਰ ਆ ਮਿੱਤਰੋ ਕਹਿੰਦੇ। ਹੁਣ ਇੱਥੋਂ ਪਾਉਣੇ ਆ ਚਾਲੇ, ਸੋਟੀਆਂ ਸੁੱਟੀਆਂ ਲੈਣੀਆਂ। ਤੇ ਟਾਈਮ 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 ਕਿੰਨਾ ਹੋ ਗਿਆ?
ਚਾਰ ਪਚਵੰਜਾ ਹੋ ਗਏ।
ਚਾਰ ਵੱਜ ਕੇ ਪਚਵੰਜਾ ਮਿੰਟ ਹੋ ਚੁੱਕਿਆ। ਤਿੰਨ ਵਜੇ ਦਾ ਸੀਗਾ ਸਾਡਾ, ਕਿਉਂਕਿ ਹੋਟਲ 'ਚ ਪਾਣੀ ਨਹੀਂ ਸੀ ਆ ਰਿਹਾ, ਇਹਦਾ ਕਰਕੇ ਅਸੀਂ ਲੇਟ ਹੋ ਗਏ। ਤੇ ਹੁਣ ਇੱਥੋਂ ਤੁਰਨ ਲੱਗੇ ਆ, ਬੂਟ ਬਾਟ ਕੱਸ ਲਏ। ਕਰੜੀ ਘਰ ਦੇ ਵਿੱਚ ਆ ਚੁੱਕੇ ਆ ਮਿੱਤਰੋ, ਤੇ ਕਹਿੰਦੇ ਲਾਈਨ ਆ ਜਿਹੜੀ ਬਹੁਤ ਵੱਡੀ ਲੱਗੀ ਪਿਆ, ਦੇਖੋ ਬਸ ਆ ਬੈਨਰ। ਇਹ ਦਲਪ੍ਰੀਤ ਸਾਈਡ ਦੀ ਝਾਕ ਤੋਂ ਦਿਖਾ ਦਿੰਦੇ ਤੈਨੂੰ। ਤੇ ਮਿੱਤਰੋ ਜੱਥਾ ਦੇਖੋ ਪਿੱਛੇ ਆਪਣਾ ਸਾਰਾ ਫਿੱਟ ਹੋਇਆ ਖੜਾ। ਤੇ ਜਿਹੜੇ ਆਊਟਸਾਈਡਰ ਜੀ ਇੱਧਰ ਪਾਸੇ ਦੇ, ਗਲਤ ਗੱਲ ਆ। ਠੀਕ ਹੈ ਜੀ। ਕਰੜੀ ਘਰ ਦੇ ਵਿੱਚੋਂ ਮਿੱਤਰੋ ਬੈਗ ਬੂਗ ਜਮ੍ਹਾਂ ਕਰਾਏ, ਫਿਰ ਰੋਟੀ ਰੂਟੀ ਖਾ ਕੇ ਹਨਾ ਆਪਾਂ ਬਾਈਕਾਂ ਦੇ ਕੋਲ ਆ ਚੁੱਕੇ ਆ। ਖੜਾ ਆਪਣੇ ਵਾਲਾ ਝੋਟਾ ਤੇ ਬੈਗ, ਤੇ ਹੁਣ ਇੱਥੋਂ ਕੱਢ ਕੇ ਚੱਲਦੇ ਆਂਗੇ ਤੇ ਪੁਲ ਨਾਲ ਜਾ ਕੇ ਉੱਥੇ ਪਾਰਕਿੰਗ ਦੇ ਵਿੱਚ ਆਪਾਂ ਲਾਵਾਂਗੇ। ਆਹ ਪਾਰਕਿੰਗ ਨੂੰ ਹੁਣ ਆਪਾਂ ਕਹਿ ਰਹੇ ਹਾਂ ਵਿਦਾ, ਤੇ ਕੱਲ ਨੂੰ ਲਾਵਾਂਗੇ ਕੰਮ ਇਹ ਤੋਂ। ਮਿੱਤਰੋ ਪੁਲ ਜੇ ਉੱਤੇ ਲੰਘੀ ਜਾਂਦੇ, ਜਿਹੜਾ ਖੜਕਾ ਜਿਹਾ ਕਰਦਾ ਹੁੰਦਾ। ਤੇ ਉਧਰ ਦੇਖੋ, ਉਧਰੋਂ ਆਪਾਂ ਆਏ ਆ ਤੇ ਨਜ਼ਾਰਾ ਕਹਿੰਦੇ ਬਾਗੂ ਹੋਇਆ ਪਿਆ ਤੇ ਠੰਡ ਪੂਰੀ ਫੁੱਲ ਆ ਗਈ ਤੇ ਆ ਖੜੱਪ ਖੜੱਪ ਤੁਹਾਨੂੰ ਸੁਣੀ ਜਾਂਦੀ ਆ ਵਿੱਚ ਹਨਾ। ਇੱਧਰ ਬਾਈ ਸਾਈਕਲ ਤੇ ਆਇਆ ਫਰੀਦਾਬਾਦ ਤੋਂ। ਅੱਗੇ ਵੀ ਉਹਨੇ ਉਹਨੇ ਇੰਡੀਆ ਟੂਰ ਤੇ ਨਿਕਲੇ ਹੋ?
ਇੰਡੀਆ ਟੂਰ ਤੇ ਨਿਕਲਾ ਜੀ, ਪੱਚੀ ਹਜ਼ਾਰ ਕਿਲੋਮੀਟਰ ਹੋ ਗਿਆ ਜੀ ਆਪਣਾ, ਸਤਾਰਾਂ ਸਟੇਟ ਹੋ ਗਈ।
ਇੱਕ ਮਿੰਟ ਕੋਲ ਹੀ ਆਉਣ ਦੇ ਮੈਨੂੰ। ਬਾਈ ਆਲ ਇੰਡੀਆ ਟੂਰ ਦੇ ਉੱਤੇ ਨਿਕਲਿਆ ਮਿੱਤਰੋ ਫਰੀਦਾਬਾਦ ਹਰਿਆਣਾ ਤੋਂ। ਆ ਵੀਰਾਂ ਦਾ, ਅੰਕਲ ਹੁਣਾਂ ਦਾ ਪੇਜ ਆ, YouTube ਆ, ਇੰਸਟਾ। ਪੱਚੀ ਹਜ਼ਾਰ ਕਿਲੋਮੀਟਰ ਹੋ ਗਿਆ।
ਹਾਂਜੀ, ਪੱਚੀ ਹਜ਼ਾਰ ਕਿਲੋਮੀਟਰ ਹੋ ਗਈ, ਸਤਾਰਾਂ ਸਟੇਟ ਹੋ ਗਈ, ਤੇਰਾਂ ਮਹੀਨੇ ਹੋਣ ਵਾਲੇ ਕੱਲ
ਠੀਕ ਹੈ, ਤੇਰਾਂ ਮਹੀਨੇ ਹੋਣ ਵਾਲੇ ਆ।
ਕੱਲ ਹੋ ਜਾਣਗੇ ਤੇਰਾਂ ਮਹੀਨੇ।
ਠੀਕ ਹੈ, ਤੇਰਾਂ ਮਹੀਨੇ ਹੋ ਜਾਣਗੇ ਮਿੱਤਰੋ ਕੱਲ।
ਹਾਂਜੀ,
ਤੇ ਇਹ ਹੁਣ ਆਲ ਇੰਡੀਆ ਟੂਰ, ਇੱਧਰ ਹੁਣ ਗਾਹਾਂ ਕਿੱਥੇ ਜਾਣਾ ਤੁਸੀਂ?
ਹੇਮਕੁੰਟ ਸਾਹਿਬ ਜਾ ਰਹੇ ਹਾਂ।
ਠੀਕ ਹੈ, ਹੇਮਕੁੰਟ ਸਾਹਿਬ।
ਹਾਂਜੀ,
ਤੇ ਕਿਹੜੀਆਂ ਕਿਹੜੀਆਂ ਇਹਦੇ ਪਹਿਲਾਂ ਸਤਾਰਾਂ ਸਟੇਟਾਂ ਘੁੰਮ ਲਈਆਂ?
ਮੈਂ ਸਤਾਰਾਂ ਸਟੇਟਾਂ ਥੱਲੇ ਦੀ ਹੈ, ਕਰਨਾਟਕ ਹੈਗੀ, ਮਹਾਰਾਸ਼ਟਰ, ਉੜੀਸਾ, ਆਂਧਰਾ, ਪੱਛਮੀ ਬੰਗਾਲ, ਮੱਧ ਪ੍ਰਦੇਸ਼ ਤੇ ਪੰਜਾਬ ਹੋ ਗਿਆ, ਜੰਮੂ ਹੋ ਗਿਆ ਤੇ ਉੱਤਰਾਖੰਡ ਹੋ ਗਿਆ, ਦਿੱਲੀ ਹੋ ਗਿਆ ਜੀ, ਹਰਿਆਣਾ ਹੋ ਗਿਆ ਜੀ, ਔਰ ਯੂਪੀ ਹੋ ਗਿਆ ਜੀ।
ਠੀਕ ਹੈ, ਸਾਰੇ ਦੇ ਤੇ ਕਿਹੜੇ? ਹਾਂ ਹਾਂ, ਠੀਕ ਹੈ, ਠੀਕ ਹੈ, ਹਰਿਆਣਾ ਹੋ ਗਿਆ, ਹਰਿਆਣਾ ਆਪਣਾ ਆਪਦਾ ਹੋ ਗਿਆ।
ਹਾਂ ਹਾਂ, ਵਧੀਆ ਜੀ।
ਪੰਜਾਬ ਨਹੀਂ ਗਏ?
ਹਾਂਜੀ, ਪੰਜਾਬ ਜਾ- ਜਾਊਂਗਾ, ਮਤਲਬ ਹੋ ਕੇ ਤਾਂ ਆ ਗਿਆ, ਟੱਚ ਕਰਕੇ ਤੇ ਆ ਗਿਆ।
ਠੀਕ ਹੈ,
ਉਧਰ ਗਿਆ ਸੀ, ਗੋਲਡਨ ਟੈਂਪਲ ਗਿਆ ਸੀ, ਫਿਰ ਜੰਮੂ ਗਿਆ ਸੀ।
ਠੀਕ ਹੈ। ਕਿਵੇਂ ਲੱਗਿਆ ਪੰਜਾਬ?
ਪੰਜਾਬ ਤੇ ਪੰਜਾਬ ਹੈਗਾ ਜੀ, ਪੰਜਾਬ ਹੋਈ ਨਹੀਂ ਗੀ।
ਪੰਜਾਬ ਤਾਂ ਪੰਜਾਬ ਆ, ਕਿਤੇ ਨਹੀਂ ਹੈਗਾ ਉਹਨਾਂ ਦੇ ਵਰਗਾ।
ਹਾਂ ਨਾ।
ਤੇ ਬਾਕੀ ਇਹਨਾਂ ਦਾ ਪੇਜ ਆ ਤੇ ਇਹ ਸਾਈਕਲ ਦਿੱਤੀ ਜਾਂਦੇ ਹੋ, ਕੋਈ ਦਿੱਕਤ ਪਰੇਸ਼ਾਨੀ?
ਹਾਂਜੀ, ਨਾ ਨਾ, ਕੋਈ ਪਰੇਸ਼ਾਨੀ ਨਹੀਂ।
ਤੇ ਨਾਲ ਟੂਲ ਕਿੱਟ ਆ ਉਹਦੀ ਨਾਲ ਰੱਖੀ ਹੋਈ ਆ।
ਟੂਲ ਕਿਟ ਸਾਰਾ ਹੈਗਾ ਜੀ, ਕੈਂਪੇਨਿੰਗ ਕਰਦੇ ਆ, ਚੁੱਲ੍ਹਾ ਸਾਰਾ, ਸਿਲੰਡਰ ਸਿਲੰਡਰ ਸਾਰੇ ਨਾਲ ਹੀ।
ਠੀਕ ਹੈ, ਨਾਲ ਹੀ ਰੱਖਦੇ ਹੋ। ਠੀਕ ਹੈ ਮਿੱਤਰੋ, ਥੋੜੀ ਜਿਹੀ ਦਿੱਕਤ ਪਰੇਸ਼ਾਨੀ ਆ ਗਈ, ਥੋੜਾ ਜਿਹਾ ਅੱਗੇ ਆਏ ਸੀ ਬੁਲਟ ਦੇ ਵਿੱਚ ਬਾਈ ਤੇਲ ਪਾਉਣਾ ਭੁੱਲ ਗਿਆ, ਟੈਂਕੀ ਗਿਆ ਸੀ ਭਰਾਉਣ ਨੂੰ ਤੇ ਅਸੀਂ ਫੁੱਲ ਕਰਾ ਲਈਆਂ ਸੀ, ਸਪਲੈਂਡਰ ਦੀ ਹੈਲਪ ਲੈ ਰਹੇ ਹਾਂ।
ਭੁੱਲ ਗਏ।
ਬਾਕੀ ਤਾਰੀ ਨੇ ਹਜੇ ਡਾਇਲੌਗ ਤਾਂ ਨਹੀਂ ਮਾਰਿਆ, ਤਾਰੀ ਨੇ ਤੇਲ ਕੱਢਣ ਲੱਗੇ ਨੇ, ਡਾਇਲੌਗ ਨਹੀਂ ਮਾਰਿਆ ਇਹ ਤਾਂ। ਬਾਕੀ
ਓਏ ਬੰਦ ਕਰ ਤੇਲ, ਬੰਦ ਕਰ, ਬੰਦ ਕਰ, ਬੰਦ ਕਰ ਤੇਲ, ਬੰਦ ਕਰ, ਬੰਦ ਕਰ ਤੇਲ, ਬੰਦ ਕਰ, ਬੰਦ ਕਰ ਦੇ, ਇੰਨੇ ਕਿਉਂ ਬੜਾ ਓਏ ਫੜਾ।
ਤੇ ਬਾਕੀ ਹੈਲਪਿੰਗ ਹੈਂਡ ਹੋ ਗਿਆ ਕੰਮ ਮਿੱਤਰੋ। ਤੇ ਅਸੀਂ ਤਾਂ ਗਾਹਾਂ ਲੰਘ ਗਏ ਸੀ, ਇਹ ਇਹ ਬ੍ਰੇਕ ਮਾਰੇ ਫਿਰ ਕਿਤੇ ਜਾ ਕੇ ਕੋਈ ਤਾਲਮੇਲ ਬਣਿਆ। ਪਾਰਕ ਕਰਤੇ ਜਹਾਜ਼ ਛੋਟੇ ਨੂੰ। ਹੁਣ ਆਪਾਂ ਕਹਿਣ ਲੱਗੇ ਆ ਵੀ ਚਲੋ ਕੋਈ ਗੱਲ ਨਹੀਂ, ਤਿੰਨ ਦਿਨਾਂ ਬਾਅਦ ਮਿਲਦੇ ਆ ਸੱਜਣਾ। ਸਤਾਹਠ ਅਠੱਤੀ ਆਪਣਾ ਉਹੀ LANDLORD VLOGS। ਤੇ ਇੱਥੋਂ ਆਪਾਂ ਤੁਰਦੇ ਆ ਤੇ ਇੱਥੇ ਮਿੱਤਰੋ Registration ਹੁੰਦੀ ਆ। ਜੇ ਕਿਸੇ ਵੀਰ ਨੇ ਕਾਰਡ ਜਾਂ ਬਣਾਇਆ ਹਨਾ, ਤਾਂ ਕਾਰਡ ਜਾਂ ਆਪਦਾ ਨਾਲ ਲੈ ਕੇ ਆਇਓ, ਇੱਥੇ ਉਹ ਸਕੈਨ ਹੋ ਜਾਊਗਾ। ਜੇ ਨਹੀਂ ਵੀ ਬਣਾਇਆ, ਵੱਡੀ ਗੱਲ ਨਹੀਂ ਵਾਲੀ ਹੈ, ਜੇ ਨਹੀਂ ਵੀ ਬਣਾਇਆ ਤਾਂ ਇੱਥੇ ਐਡਰੈਸ ਨੋਟ ਹੋ ਜਾਊਗਾ, ਸਾਈਨ ਕਰਕੇ ਆਪਦਾ ਤੇ ਗਾਹਾਂ ਤੁਸੀਂ ਜਾ ਸਕਦੇ ਹੋ। ਨਾਰਮਲ ਗੱਲ ਆ, ਬਾਹਲਾ ਕਾਰਡਾਂ ਦੇ ਝੰਜਟਾਂ 'ਚ ਪੈਣ ਦੀ ਵੀ ਲੋੜ ਨਹੀਂ। ਜਿਹੜੇ ਵੀਰ ਦਾ ਨਹੀਂ ਬਣਾਇਆ ਹਨਾ, ਉਹ ਇੱਥੇ ਆਪਦਾ ਨੋਟ ਕਰਾ ਦੇ, ਐਡਰੈਸ ਪਤਾ ਸਾਰਾ ਲਿਖਦੇ ਆ, ਨਾਮ, ਫੋਨ ਨੰਬਰ, ਉਹ ਤੋਂ ਬਾਅਦ ਦੇ ਵਿੱਚ ਚੁੱਪ ਕਰਕੇ ਇੱਥੋਂ ਚੱਲੇ ਪਾ ਲਏ। ਫੋਟੋਆਂ ਲੈ ਲਈਆਂ, ਹੱਟਕ ਹੋਇਆ ਕੰਮ ਪੂਰਾ ਹਨਾ, ਕਿਉਂਕਿ ਇਹਦੇ ਬਿਨਾਂ ਕਹਿੰਦੇ ਗੱਲ ਨਹੀਂ ਬਣਦੀ ਨਾ, ਤੁਰਨਾ ਸੌਖਾ ਗਾ। ਤੇ ਮਨਦੀਪ ਕਿੰਨੇ ਦਿੱਤੀ ਆ ਕਹੇ? ਪੰਜਾਹ ਦੀ, ਪੰਜਾਹ ਰੁਪਿਆਂ ਦੀ ਇੱਕ ਸੋਟੀ ਆ ਜੀ ਇਹ। ਨੇ ਮਿੱਤਰੋ ਘੋੜਾ ਸਤਨਾਮ ਨੇ ਕਰਾਇਆ ਪੈਣਾ, ਚਾਹ ਸਾਰੀ ਟੀਮ ਨੂੰ ਚੜ ਗਿਆ ਹੈ ਜੀ ਪੇ।
ਐਸੀ ਪੋਏ ਕਹਿੰਦੇ ਘੋੜਾ ਕੱਲੇ ਸਾਡੇ ਬੰਦੇ ਨੇ ਕਰਾਇਆ, ਚਾਅ ਸਾਰੀ ਟੀਮ ਨੂੰ ਚੜ ਗਿਆ ਵੀ ਚੱਲ ਵਧੀਆ ਹੋ ਗਿਆ।
ਸਾਨੂੰ ਚਾਹ ਪੀਣ ਸਾਨੂੰ ਤਾਂ ਚਾਹ ਪੀਣ ਦੀ ਲੋੜ ਨਹੀਂ ਪਈ ਕਿਤੇ।
ਸਾਡੇ ਬ੍ਰੇਕ ਵਾਲੇ ਪੈਂਦੇ ਸੀ ਇਹਦੇ ਕਰਕੇ। ਹੁਣ ਕਹਿੰਦੇ ਕੌਫੀ ਕੈਂਸਲ ਕੈਂਸਲ। ਚੱਲ ਬਾਈ ਮਣੇ ਸਤਨਾਮ, ਹੋਰ ਕੁਛ ਨਹੀਂ ਬਾਈ, ਘੋੜੇ ਨੂੰ ਕਹਿੰਦੇ ਘੋੜੇ ਨੂੰ ਪਾਣੀ ਦਾ ਨਹੀਂ ਪੁੱਛ ਲਿਆ ਕਰੀ ਟਾਈਮ ਜੇ ਬਾਅਦ। ਨਹੀਂ ਨਹੀਂ ਕਾਹਨੂੰ ਤੂੰ ਭੈਣਾ ਮਰਿਆ ਵਾ, ਤੂੰ ਪਾਪ ਲੈਣਾ ਕੁੜੀ ਦਾ। ਉਹ ਵਿਚਾਰੀ ਧੰਨ ਆ ਜਿਹੜੀ ਪਹਿਲਾਂ ਉਹਨੂੰ ਚੱਕੀ ਜਾਂਦੀ ਆ।
ਮੇਰੇ ਕੋਲ ਤਾਂ ਛੋਟੀ ਆ, ਮੇਰੇ ਕੋਲ ਮੇਰੇ ਕੋਲ ਤਾਂ ਛੋਟੀ ਆ, ਸੀਤੇ ਕੋਲ ਵੱਡੀ ਆ।
ਤੂੰ ਬੈਗ ਪਾ ਛੋਟੀ ਤੂੰ ਚੱਕ ਨਹੀਂ ਸਕਦਾ।
ਮੈਂ ਤਾਂ ਚੱਕੀ ਜਾਣਾ।
ਉਹ ਜਿਹੜੀ ਭੈਣ ਇੱਕ ਕੁਆਂਟਲ ਦਾ ਚੱਕੀ ਜਾਂਦੇ, ਉਹਨੂੰ ਕਹਿੰਦਾ ਤੂੰ ਦਸ ਕਿਲੋ ਹੋਰ ਵਧਾ ਲਾ। ਮਿੱਤਰੋ ਪਹਿਲਾ ਕਾਫੀ ਬ੍ਰੇਕ ਆ ਤੇ ਕਾਫੀ ਕਹਿਤਾ ਬਾਈ ਨੂੰ ਵੀ ਟੌਪ ਦੀ ਬਣਾ ਦੀ, ਠੀਕ ਆ ਲੈ ਵੀ।
ਸਮੰਦਰ ਜਿਹੜਾ ਫਿਰ
ਟੈਨਸ਼ਨ ਵਾਲਾ ਸੋਹਣਾ ਬਹੁਤ ਲੱਗਦਾ ਇਹ 'ਚ, ਤੂੰ ਡਾਇਲੌਗ ਮਾਰ ਲਿਆ ਕਰ। ਨਹੀਂ ਤਾਰੀ,
ਹਾਂ ਹਾਂ ਜ਼ਰੂਰ।
ਪਿਛਲੀ ਵਾਰ ਤਾਂ ਤਾਰੀ ਬੋਲਦਾ ਨਹੀਂ ਹੁੰਦਾ ਸੀ। ਨਾ ਨਾ ਚਾਹ ਕਿਹਾ ਮੈਂ ਇਹਨੂੰ।
ਬੈਟਰੀ ਲੋ
ਤੈਨੂੰ ਪਤਾ ਨਹੀਂ ਕੌੜੀ ਜਿੰਨੀ ਹੋ ਗਈ ਉਨੀ ਐਨਰਜੀ ਵੱਧ, ਉਨੀ ਵੱਧ ਉਹ ਹੋਊਗੀ।
ਬੜੀ ਸਾਡੇ ਬੰਦੇ ਲੜਦੇ ਬੜਾ ਯਾਰ ਇਹਦਾ।
ਲੜਨ ਵਾਲੀ ਗੱਲ
ਮੈਂ ਬਲੌਗ ਬਣਾਈ ਜਾਂਦਾ, ਤੁਸੀਂ ਭੈਣ ਚੋ ਫੇਰ ਚੱਲ ਪਏ।
ਫਿਰ ਉਹ ਨਹੀਂ ਪੀਣੀ ਉਹਨੂੰ ਕਹਿ ਦੇਗਾ ਤੂੰ ਇੱਕ ਪੱਕਾ ਇਹਦੇ ਕੀ ਜ਼ਰੂਰ
ਇਹਨੂੰ ਦੱਸਣਾ ਵੀ ਜ਼ਰੂਰੀ ਆ, ਫਾਇਦਾ ਉਨੀ ਫਾਇਦਾ ਹੋਊਗਾ।
ਇਹਨੂੰ ਪਤਾ ਹੈਗਾ ਇੰਨਾ ਕੁ ਤੈਨੂੰ
ਇੰਨਾ ਅਣਜਾਣ ਥੋੜੀ ਆ ਮੈਂ, ਕਾਫੀ ਘਰੇ ਕਾਫੀ ਪੀ ਲਵਾਂ ਬਣਾ ਬਣਾ, ਸਮਝ ਗਿਆ?
ਨਹੀਂ ਨਹੀਂ ਜਾਨ ਥੋੜੀ ਯਾਰ, ਜਿਹੜੇ ਨਹੀਂ ਪੀਣੀ ਉਹਨੂੰ ਕਹਿ ਦੇ।
ਮਿੱਤਰੋ ਪੁਲ ਕੋਲ ਪਹੁੰਚ ਚੁੱਕੇ ਆ, ਸਾਰੀ ਟੀਮ ਆ ਗਈ ਤੇ ਇਸ ਵਾਰ ਪਹਿਲਾਂ ਨਾਲੋਂ ਸਟਾਪ ਆ ਜਿਹੜੇ ਟੀਮ ਨੇ ਘੱਟ ਲਏ ਆ ਤੇ ਇੱਕ ਬੰਦਾ ਜਿਹੜਾ ਸਾਡੇ ਨਾਲ ਹੋਰ ਸੀ ਉਹਨੂੰ ਆਪਾਂ ਘੋੜਾ ਕਰਾ ਕੇ ਦੇਤਾ। ਤੁਸੀਂ ਇਹਦਾ ਸਾਊਂਡ ਸੁਣੋ। ਤੇ ਆਹ ਆ ਗਿਆ ਮਿੱਤਰੋ ਝਰਨਾ ਤੇ ਜਿਹੜੀ ਇਹਦੀ ਖੂਬਸੂਰਤੀ ਹੈ ਨਾ, ਬਹੁਤ ਦਾ ਖਿੱਚਵਾਂ ਨਜ਼ਾਰਾ ਇੱਥੇ। ਕਹਿੰਦੇ ਮਿੱਤਰੋ ਪੁਰਾਣੀ ਥਾਂ ਤੇ ਪਹੁੰਚ ਗਏ ਜਿੱਥੇ ਪਿਛਲੀ ਵਾਰ ਅੱਜ ਤੋਂ ਦੋ ਸਾਲ ਪਹਿਲਾਂ ਤਾਰੀ ਉਹ ਉੱਥੇ ਬਹਿ ਕੇ ਚਾਹ ਪੀਤੀ ਸੀ ਆਪਾਂ, ਤੇ ਉਹ ਜਗ੍ਹਾ ਦੇ ਉੱਤੇ ਆ ਚੁੱਕੇ ਆ। ਤੇ ਗੱਲਬਾਤ ਓਕੇ ਰਿਪੋਰਟ ਆ ਤੇ ਪੰਜ ਮੈਂਬਰਾਂ ਤੇ ਪੰਜੇ ਦੇ ਪੰਜੇ ਝਰਨੇ ਤੇ ਪਹੁੰਚ ਗਏ। ਝਰਨਾ ਦੇਖ ਕੇ ਲਵੀ ਕਹਿੰਦਾ ਜਾਣੀ ਪੈ ਗਈ ਨਾ, ਲਵੀ ਜਾਣੀ ਪੈ ਗਈ ਝਰਨਾ ਦੇਖ ਕੇ। ਮਿੱਤਰੋ ਪਾਣੀ ਪੀ ਲਿਆ, ਗਲੂਕੋਨ ਡੀ ਘੋਲਣ ਦੀਆਂ ਤਿਆਰੀਆਂ।
ਲਿਆ ਸੀ ਤੇ ਤੂੰ ਵੀ ਸੰਤਰਾ ਫਲੇਵਰ ਲੈ ਕੇ ਆਉਣੀ ਸੀ।
ਰਹਿੰਦੀ ਸੰਤਰਾ ਨਹੀਂ ਕੰਮ ਕਰਦੀ ਹੁੰਦੀ, ਨਾਰਮਲ ਨਾਰਮਲ ਹੀ ਹੁੰਦੀ ਹੈ। ਕਰਾਹੀਂ ਕੋਈ
ਨਾਰਮਲ ਨਾਰਮਲ ਹੁੰਦੀ ਆ। ਤੇ ਇੱਥੋਂ ਪਾਣੀ ਪੀਤਾ ਤੇ ਪਾਣੀ ਪੂਰਾ ਫੁੱਲ ਹੀ ਠੰਡਾ ਮਿੱਤਰੋ। ਮਿੱਤਰੋ ਪਹੁੰਚ ਚੁੱਕੇ ਆ ਆਪਾਂ ਉੱਪਰ ਤੇ ਬੰਦੇ ਨਾਲ ਵਾਲੇ ਹਥਿਆਰ ਸਿੱਟ ਗਏ। ਉਹ ਖੜਿਆ ਸੀ ਪਿਆਰ ਕੇ, ਹਥਿਆਰ ਸਿੱਟ ਗਏ, ਹਥਿਆਰ ਬੰਦੇ ਨਾਲ ਵਾਲੇ ਹਥਿਆਰ ਸਿੱਟ ਗਏ ਮੈਂ। ਤੇ ਮਿੱਤਰੋ ਹੈਲੀਪੈਡ ਤੋਂ ਚੱਲ ਪਏ ਤੇ ਰੈਸਟ ਕਰੀਆ ਇੱਕ ਘੰਟਾ। ਕਿਵੇਂ ਹੋ?
ਓਕੇ ਚਮਰ ਬੈਟਰੀ ਚਾਰਜ
ਤੂੰ ਆ ਦੀਨੇ ਨੀ ਐਨਕਾਂ ਲਈ ਬੈਠਾ।
ਤੂੰ ਆ ਗਿਆ ਲੈ।
ਤੇ ਲੈ ਵੀ ਇੱਧਰ ਤਾਰੀ ਤੇ ਬੰਦੇ ਨੂੰ ਕਿਹਾ ਸੀ ਕਮਰਾ ਲੈਣਾ ਤੇ ਕਮਰਾ ਦੇਖਦੇ ਲੈ ਲਿਆ ਕਿ ਲੈਤਾ ਨਹੀਂ ਅਜੇ, ਉਹ ਜਾ ਕੇ ਪਤਾ ਲੱਗੂ।
ਹੈਲੋ।
ਫਾਈਨਲੀ ਮਿੱਤਰੋ ਰੂਮ ਲੈ ਲਿਆ ਤੇ ਬੰਦੇ ਤੁਹਾਨੂੰ ਪਤਾ ਵੀ ਖੌਰੂ ਤਾਂ ਇੰਨਾ ਕੁ ਪੈਂਦਾ ਹੀ ਹੁੰਦਾ। ਰੂਮ ਐ ਮੰਨ ਕੇ ਚਲੋ ਜੇ ਤੁਸੀਂ ਕੇਰਾਂ ਆ ਗਏ ਹਨਾ ਫਿਰ ਰੇਟ ਕਹਿਣਗੇ ਘੱਟ, ਉਹਦੀ ਡਨ ਕਰ ਦਿਓ, ਜੇ ਗੇੜਾ ਦੇ ਕੇ ਆਓਗੇ ਤਾਂ ਵੱਧ ਕਹਿਣਗੇ। ਤੇ ਮਿੱਤਰੋ ਸ਼ੇਅਰ ਕਰ ਦਿਓ ਦੱਬ ਕੇ ਹਨਾ ਬਲੌਗ ਨੂੰ। ਕਮਰਾ ਲੈ ਲਿਆ ਤਿੰਨ ਹਜ਼ਾਰ ਰੁਪਏ ਦੇ ਵਿੱਚ। ਲੈ ਵੀ ਮਿੱਤਰੋ ਮੁੰਡਿਆਂ ਨੇ ਕਹਿੰਦੇ ਸਮੋਸੇ ਸਮੋਸਿਆਂ ਨੂੰ ਬਾੜ ਪਾਤੀ, ਮਸ਼ੀਨ ਹੌਲੀ ਕਰ ਲਈ ਲੈ ਵੀ ਬਾਈ ਨੇ। ਇਧਰ ਡਾਕਟਰ ਦਬੰਗਾਂ ਵਾਲਾ ਤੇ ਆਪਾਂ ਸਾਰੇ ਵਿਹਲੇ ਹੋਏ ਬੈਠੇ ਹੁਣ, ਤੇ ਹੁਣ ਚਾਹਾਂ ਪੀਵਾਂਗੇ।
ਮੇਰੀ ਆ ਸੀ। ਆਰ ਐਸ ਐਸ ਦਾ ਬੰਦਾ ਝੂਠ ਬੋਲ ਰਿਹਾ ਏ। ਜਲੇਬੀਆਂ ਜਲੂਬੀਆਂ ਖਾ ਕੇ ਗੱਭਰੂ ਹੋ ਗਿਆ ਫਿੱਟ। ਨਹੀਂ ਦਲਪ੍ਰੀਤ, ਆਹ ਬੰਦਾ ਨਹੀਂ ਆਪਾਂ ਕੈਮਰੇ 'ਚ ਲੈਂਦੇ, ਜਿਹੜਾ ਮੂਹਰੇ ਤੁਰਿਆ ਜਾਂਦਾ, ਯਾਰ ਪਾਸੇ ਰੱਖਣਾ ਹੁੰਦਾ ਆਪਾਂ।
ਹੈ।
ਮੈਂ ਕਿਹਾ ਜਲੇਬੀਆਂ ਖਾ ਕੇ ਹੋ ਗਏ ਗੱਭਰੂ ਫਿੱਟ ਹੈ।
ਹੋਰ ਕੀ ਖਾਦਾ ਸੀਗਾ? ਹੋਰ ਕੀ ਖਾਦਾ ਦੱਸ ਦੱਸ।
ਹੋਰ ਸਮੋਸਾ,
ਵੀਡੀਓ ਸਮੋਸਾ।
ਸਮੋਸੇ ਖਾਦੇ ਸੀ ਦਾਲ ਵਾਲੇ ਤਲਿਆ ਵਾ। ਮੂੰਹ ਗੱਭਰੂ ਕਹਿੰਦੇ ਅੱਜ ਅੱਜ ਖਾ ਲਓ ਕਿਉਂਕਿ ਕੱਲ ਨੂੰ ਤਾਂ ਬੰਦ ਆ, ਉਹ ਨਿਕਲ ਜਾਣਾ। ਜਲੇਬੀਆਂ ਆਹ ਜਲੇਬੀਆਂ ਆਹ ਦਲਪ੍ਰੀਤ ਨਾਲ ਜਲੇਬੀ ਵੀ ਖਾਧੀ ਅਸੀਂ, ਕੱਚੇ ਕੰਮ ਨਹੀਂ ਹੈਗੇ। ਆ ਪੈਣਾ ਦਬੰਗ ਵਾਲਾ ਡਾਕਟਰ ਮਗਰ ਤੁਰਿਆ ਫਿਰਦਾ। ਤੇ ਮਿੱਤਰੋ ਗੁਰੂ ਘਰ ਚੱਲੇ ਆ ਹੁਣ। ਮਿੱਤਰੋ ਥੋੜੀ ਜਿਹੀ ਦਿੱਕਤ ਪਰੇਸ਼ਾਨੀ ਆ ਗਈ, ਥੋੜਾ ਜਿਹਾ ਅੱਗੇ ਆਏ ਸੀ ਬੁਲਟ ਦੇ ਵਿੱਚ ਬਾਈ ਤੇਲ ਪਾਉਣਾ ਭੁੱਲ ਗਿਆ, ਟੈਂਕੀ ਗਿਆ ਸੀ ਭਰਾਉਣ ਨੂੰ ਤੇ ਅਸੀਂ ਫੁੱਲ ਕਰਾ ਲਈਆਂ ਸੀ, ਸਪਲੈਂਡਰ ਦੀ ਹੈਲਪ ਲੈ ਰਹੇ ਹਾਂ।
ਤੇਲ ਭੁੱਲ ਗਏ, ਤੇਲ
ਬਾਕੀ ਤਾਰੀ ਨੇ ਹਜੇ ਡਾਇਲੌਗ ਤਾਂ ਨਹੀਂ ਮਾਰਿਆ, ਤਾਰੀ ਨੇ ਤੇਲ ਕੱਢਣ ਲੱਗੇ ਨੇ, ਡਾਇਲੌਗ ਨਹੀਂ ਮਾਰਿਆ ਇਹ ਤਾਂ ਬਾਕੀ।
ਤਾਈਓ ਅਸੀਂ ਨਾਲ ਨਾਲ ਰੱਖਿਆ।
ਇਹ ਜੀ ਸਥਿਤੀ ਚ ਨਹੀਂ ਮਾਰਦੇ।
ਓਏ ਬੰਦ ਕਰ ਤੇਲ, ਬੰਦ ਕਰ, ਬੰਦ ਕਰ, ਬੰਦ ਕਰ ਤੇਲ, ਬੰਦ ਕਰ, ਬੰਦ ਕਰ ਤੇਲ, ਬੰਦ ਕਰ, ਬੰਦ ਕਰ ਤੇ ਇੰਨੇ ਕਿ ਬੜਾ ਉਹ ਫੜਾ
ਤੇ ਬਾਕੀ ਹੈਲਪਿੰਗ ਹੈਂਡ ਹੋ ਗਿਆ ਕੰਮ ਮਿੱਤਰੋ। ਤੇ ਅਸੀਂ ਤਾਂ ਗਾਹਾਂ ਲੰਘ ਗਏ ਸੀ, ਇਹ ਪਹਿ- ਇਹ ਬ੍ਰੇਕ ਮਾਰੇ ਫਿਰ ਕਿਤੇ ਜਾ ਕੇ ਕੋਈ ਤਾਲਮੇਲ ਬਣਿਆ। ਆਹ ਦਰਖਤ ਤੁਸੀਂ ਦੇਖੀ ਜਾਂਦੇ ਹੋ, ਬਾਕੀ ਤੁਹਾਨੂੰ ਹਿਸਟਰੀ ਦੱਸ ਵੀ ਦਿੰਦਾ ਮੈਂ, ਇੱਕ ਵਾਰ ਇੱਧਰ ਪੜ੍ਹ ਵੀ ਲਿਓ। ਇਹ ਦਰਖਤ ਮਿੱਤਰੋ ਬਾਬਾ ਮੋਦਨ ਸਿੰਘ ਜੀ ਦਾ ਗਾ, ਉਹਨਾਂ ਦੀ ਇੱਥੇ ਰਿਹਾਇਸ਼ ਸੀਗੀ। ਤੇ ਇਹ ਬਾਬਾ ਮੋਦਨ ਸਿੰਘ ਜੀ ਉਹ ਨੇ ਜਿਨ੍ਹਾਂ ਨੇ ਸ੍ਰੀ ਹੇਮਕੁੰਟ ਸਾਹਿਬ ਦੀ ਖੋਜ ਕੀਤੀ ਸੀ, ਤਪਸਥਾਨ ਦੀ ਖੋਜ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਦੀ। ਤੇ ਇਹ ਉਹਨਾਂ ਦਾ ਰਿਹਾਇਸ਼ ਸਥਾਨ ਸੀਗਾ ਜੀ ਇੱਥੇ। ਕੀ
वो दो सौ रुपये का रेंट है सर।
ਕਾਹਦਾ ਆ ਬੂਟਾਂ ਦਾ?
बूटा आपके लिए मात्र दो सौ रुपये की है।
ਮਾਤਰ ਦੋ ਸੌ ਰੁਪਏ ਦੇ ਬੂਟ।
हाँ जी।
ਤੇ ਆਹ
आपके लिए, गाहक के लिए भी दो सौ ही है।
ਆਹ ਦੂਜੀ ਲੱਗਦਾ ਜਿਹੜਾ ਆਪਾਂ ਨਾ ਲੈਦਰ
जी।
ਉਹ ਤਾਂ ਰਬੜ ਦੇ ਆ।
ਦੀ ਆ।
ਸਾਡੇ ਤੇ ਡੇਢ ਡੇਢ ਸੌ ਰੁਪਏ ਦਾ ਮੁੱਲ ਮਿਲੀ ਮਿਲੀ ਜਾਂਦੀ, ਤੂੰ ਦੋ ਸੌ ਰੁਪਏ ਦਾ ਮੁੱਲ ਦਿੰਦਾ, ਅਸੀਂ ਰੇਟ
नंबर।
ਤਾਂ
ਦਿੰਦਾ ਨਾ। ਅੱਜ ਦਿਹਾੜੀ ਕਿੰਨੀ ਪਾਈ ਫਿਰ, ਸੱਚੀ ਦੱਸੀ।
आज हमारी गाड़ी सर खास नहीं बनी है और और जगहों के हिसाब से
ਹਾਂ
ਹਾਂ,
हमारा रूम सस्ता ही था सर, ऐसा कोई बात दिक्कत नहीं।
ਸਸਤਾ ਕਿੱਥੇ ਆ? ਪੰਜ ਹਜ਼ਾਰ ਦੀ ਡਿਊਟੀ ਦਾ ਸਾਨੂੰ ਪਾ ਗਿਆ।
आपको विश्वास नहीं आ रहा तो आप पूरे घांगरे में घूम सकते हैं, ऐसी कोई बात नहीं है, पूछ सकते हैं हमारे बारे में।
ਵਿੱਚ ਹੀ ਆ, ਸਹੀ ਹੈ।
ਤੂੰ ਐਸਾ ਬਣਾ ਲਾ, ਤੇਰੇ ਕਮਰੇ ਤੇਰੇ ਡੇਲੀ ਬੁੱਕ ਹੁੰਦੇ ਆ ਹਨਾ?
पुष्पावती गेस्ट हाउस है। हाँ जी सर, हमारे डेली रूम लगते हैं, ऐसी कोई प्रॉब्लम वाली बात नहीं।
ਕਿੰਨੇ ਰੂਮ ਆ ਇਹਦੇ ਚ?
बेस्ट रूम है सर मेरे।
ਕਿੰਨੇ ਰੂਮ ਆ?
सर मेरे पास है टोटल पांच पांच रूम, दो फोर बेड के, एक फाइव बेड का, टू डबल बेड है।
ਠੀਕ ਹੈ
कितना रेंट है उनका?
ਠੀਕ ਹੈ।
रेंट सर आप सीजन के हिसाब से होता है वो।
सीजन के साथ।
इंसान को देख के होता है सर, इंसान को व्यवहार को देख के, व्यवहार को, इंसान के व्यवहार को देख।
ਨਾ ਜਦੋਂ ਇੱਕ ਚੀਜ਼ ਹੋਰ ਦੱਸ ਯਾਰ, ਸਾਡੇ ਨਾਲ ਸਾਂਝੀ ਕਰ। ਜਦੋਂ ਦੇਖ ਆ ਯਾਤਰਾ ਉਹ ਹੋ ਗਈ, ਮੁੱਕ ਗਈ,
सर आप अच्छे तो थोड़ा थोड़ा लगे, ऐसे कोई प्रॉब्लम
ਹੇਮ ਹੇਮਕੁੰਟ ਸਾਹਿਬ ਵਾਲੀ,
ਜੇ ਇਹਨੂੰ
ज्यादा अच्छे भी नहीं बोल सकते,
ਨਾ ਨਾ ਹੇਮਕੁੰਟ ਸਾਹਿਬ ਵਾਲੀ
ਕਮਰੇ 'ਚ ਲੈ ਕੇ ਜਾਂਦੇ ਫਿਰ ਉਹਨੇ ਪੂਰੇ ਅੱਛੇ ਲੱਗਦੇ।
बुरे भी नहीं बोल सकते।
ਨਾ, ਜੋ ਯਾਤਰਾ ਆ ਮੰਨ ਕੇ ਚੱਲੋ ਮੁੱਕ ਗਈ, ਉਦੋਂ ਬਾਅਦ ਦੇ ਵਿੱਚ ਫਿਰ ਘਰੋਂ ਘਰੀ ਹੋਏ ਨੇ ਜਾਂ ਇੱਥੇ ਆ ਚਾਹੁੰਦੇ ਆ ਫਿਰ ਵੀ ਸ਼ਰਧਾਲੂ?
हाँ जी, ये फोर मंथ का सीजन रहता है सर।
फोर मंथ बाद नीचे भाग जाना फिर।
ਠੀਕ, ਉਦੋਂ ਬਾਅਦ ਚ
हाँ, भाग भागते नहीं सर, चले जाते हैं, भागना कहाँ है,
नीचे मतलब कहने का
ਮਤਲਬ ਵਗ ਜਾਂਦੇ, ਚੱਲ ਜਾਂਦੇ ਹੋ।
अपने पिंडे में चले जाते हैं।
नीचे खड़े हैं।
ਠੀਕ ਹੈ, ਚਾਰ ਮਹੀਨੇ ਚਾਰ ਮਹੀਨੇ ਦਾ ਸੀਜ਼ਨ ਹੈ ਇੱਥੇ।
ਵਿੱਚ
हाँ, ऐसे चार महीने भी और ज्यादा नहीं है।
ਠੀਕ ਹੈ,
ਉਹ ਦਿਹਾੜੀ ਵੀ ਵੇਚਾਂਗੀ।
ਤੂੰ ਮੈਂ ਜੋ
ਵੀਹ ਹਜ਼ਾਰ ਰੁਪਏ ਕਿੱਲੇ ਚ ਪਾਇਆ ਵਾਂਗੇ।
आप क्या कर काम कर
नहीं नहीं, हम तो जाएंगे सात
ਲੇਟ
सुबह से
बजे जाएंगे,
ਜਾਵਾਂ
चार बजे से जा सकते हैं आप, ऐसी कोई प्रॉब्लम वाली बात नहीं है।
सात बजे जाएंगे हम तो।
यहीं पर रहेंगे आप?
ਤੇ ਮੈਂ ਫੁੱਲ ਵਾਲੀ ਟੋਪੀ ਕਿੱਥੋਂ ਲਿਆਂਦੀ ਆ ਯਾਰ?
हाँ जी, ये टोपी टोपी की बात कर रहा हूँ।
टोपी कहाँ से लेकर आए हैं?
ये टोपी सर, ये टोपी हम जोशीमठ से लेकर आए हैं।
अच्छा,
ਠੰਡ ਤਾਂ ਨਹੀਂ ਲੱਗਦੀ ਹੋਣੀ ਇਹਦੇ ਵਿੱਚ ਦੀ ਯਾਰ?
ये बहुत बढ़िया टोपी है जी, सबसे बढ़िया टोपी, भले थोड़ा महंगी है, बस
ਕਿਤਨੇ ਕੀ?
ਜਿਵੇਂ ਤੇਰੇ ਰੂਮ ਮਹਿੰਗਾ ਉਵੇਂ ਇਹ ਟੋਪੀ ਮਹਿੰਗੀ ਆ।
मात्र आपको पड़ेगी थ्री हंड्रेड की।
ਚੱਕ ਡੇਢ ਸੌ ਰੁਪਏ ਦੀ।
ਥ੍ਰੀ ਹੰਡਰਡ ਕਿਹਾ ਉਹਨੇ।
ਉਹ ਤੂੰ ਤਾਂ ਡੇਢ ਸੌ ਹੀ ਕਹਿਣਾ ਸੀ ਐਵੇਂ। ਮਿੱਤਰੋ, ਚੱਲਿਆ ਹੁਣ ਰੋਟੀ ਖਾਣ ਦੇ ਲਈ ਤੇ ਹੁਣ ਤੁਹਾਨੂੰ ਮਿਲਦੇ ਆ ਦੁਕਾਨ ਦੇ ਵਿੱਚ ਆ ਕੇ। ਆਪਾਂ ਮਿੱਤਰੋ ਗੋਬਿੰਦ ਘਾਟ ਤੋਂ ਚੱਲੇ ਸੀਗੇ ਸੁਬਾਹ ਹਨਾ, ਤੇ ਗੋਬਿੰਦ ਧਾਮ ਆਪਾਂ ਪਹੁੰਚ ਗਏ ਸੀ। ਤੁਹਾਨੂੰ ਪਤਾ ਹੀ ਆ ਵੀ ਕਮਰਾ ਕੁਮਰਾ ਆਪਾਂ ਲੈ ਲਿਆ। ਤੇ ਅੱਜ ਦਾ ਬਲੌਗ ਆ ਜਿਹੜਾ ਉਹ ਕਰਦੇ ਆਪਾਂ ਇੱਥੇ ਹੀ ਖਤਮ, ਤੇ ਦੱਬ ਕੇ ਬਲੌਗ ਨੂੰ ਕਰ ਦਿਓ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਬਾਕੀ ਆਪਣੀ ਟੀਮ ਵਾਲੀ ਰਜਾਈਆਂ ਤੇ ਗੋਲ ਮੋਲ ਇੱਧਰ ਹੋਈ ਪਈ ਆ। ਤੁਹਾਨੂੰ ਹੀ ਲੱਗਦਾ ਹੁਣ ਇੱਕ ਬੰਦਾ ਘੱਟ ਆ, ਉਹ ਆਪਣੀ ਜਗ੍ਹਾ ਦੇ ਉੱਤੇ ਹੀ ਬੈਠਾ। ਤੁਸੀਂ ਅੰਦਾਜ਼ਾ ਲਾ ਲਓ ਕਿੱਥੇ ਉਹਦਾ ਵਿਸ਼ਰਾਮ ਕਰ ਰਿਹਾ ਉਹ ਯਾਰ ਸਾਡਾ ਦੇਸੀ ਦਵਾਈਆਂ ਡਾਕਟਰ ਦੇ ਦਿਲਪ੍ਰੀਤ।
ਵਿਸ਼ਰਾਮ ਕਰ ਰਿਹਾ ਥੋੜਾ ਜਿਹਾ। ਵਿਸ਼ਰਾਮ ਕਰ ਰਿਹਾ।
ਆਏ ਹਾਏ ਹਾਏ ਲਵੀ, ਹਾਏ ਦਾ ਕਰਦਿਆ ਕਰ, ਪਤਾ ਤੇਰੀਆਂ ਜਲੇਬੀਆਂ ਜਲੂਬੀਆਂ ਵੱਧ ਖਾਧੀਆਂ ਹੋਈਆਂ ਮੰਨੀ
ਕੀ ਬਾਤ ਹੈ, ਨੌਜਵਾਨ।
ਉਹ ਇਹਨਾਂ ਜਲੇਬੀਆਂ ਦਾ ਦੋ ਤਾਂ ਦਿੱਤੇ ਨੇ।
ਹੋਇਆ। ਮਨਦੀਪ,
ਮੈਂ ਤਾਂ ਡਾਣਾ ਓਕੇ ਆ।
ਸੁਬਾ ਮਿੱਤਰੋ ਚੱਲਾਂਗੇ ਆਪਾਂ ਸੱਤ ਸਾਢੇ ਛੇ ਤੋਂ ਸੱਤ ਵਜੇ ਦੇ ਕਰੀਬ ਹਨਾ। ਚਾਰ ਕੁ ਘੰਟਿਆਂ ਦੀ ਬਾਟ ਹੈਗੀ।
ਬਸ ਤੜਕੇ ਨਹੀਂ ਨਹੀਂ ਓਏ, ਤੜਕੇ ਪੰਜ ਵਜੇ ਚੱਲਾਂਗੇ ਬਾਬਾ, ਪੰਜ ਵਜੇ।
ਚਾਰ ਕੁ ਪੰਜ ਵਜੇ ਚੱਲਾਂਗੇ,
ਮੈਂ ਤੁਹਾਨੂੰ ਪਤਾ ਕੀ ਕਹਿਣਾ, ਗਠੜੀ ਘਰ ਤੇ ਗਠੜੀ ਵੀ ਜਮ੍ਹਾਂ ਕਰਵਾਉਣੀ, ਉਹ ਆਪਣੇ ਕਿੱਟਾਂ ਵੀ ਜਮ੍ਹਾਂ ਕਰਵਾਉਣੀਆਂ, ਟਾਈਮ ਬੜਾ ਲੱਗ ਜੂ।
ਪੰਜ ਵਜੇ ਚੱਲਾਂਗੇ। ਹੁਣ ਸਮਝ ਗਏ ਤੁਸੀਂ, ਪੰਜ ਵਜੇ ਜਾਣਾ ਆਪਾਂ।
ਪੰਜ ਵਜੇ ਚੱਲਾਂਗੇ, ਠੀਕ ਆ ਨਾ?
ਕਰ ਦੋ ਸ਼ੇਅਰ ਦਾ ਦਿਲਪ੍ਰੀਤ।
ਮੈਂ ਬਲੌਗ ਛੇ ਵਜੇ ਤੋਂ।
ਆਏ ਹਾਏ ਹਾਏ।